ਕਿਸਾਨ ਭਰਾਵੋ, ਮੈਂ ਡਾਕਟਰ ਦਰਸ਼ਨਪਾਲ, ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਆਕੜੀ ਪਿੰਡ ਦੇ ਕਿਸਾਨ ਸੁਰਿੰਦਰਪਾਲ ਸਿੰਘ, ਜਿਸ ਦੀ ਉਮਰ 60 ਸਾਲ ਸੀ, ਸੇਹਰਾ ਪਿੰਡ ਦੇ ਅੰਦਰ ਜਦੋਂ ਪਰਨੀਤ ਕੌਰ ਆਪਣੀ ਭਾਰਤੀ ਜਨਤਾ ਪਾਰਟੀ ਦੀ ਕੰਪੇਨ ਲਈ ਗਈ, ਉੱਥੇ ਕਿਸਾਨਾਂ ਵੱਲੋਂ ਵਿਰੋਧ ਕਰਨ ਤੇ, ਕਾਲੇ ਝੰਡੇ ਦਿਖਾਉਣ ਤੇ, ਸਵਾਲ ਪੁੱਛੇ ਜਾਣ ਤੇ, ਜਦੋਂ ਉਸ ਦੇ ਇੱਕ ਵਰਕਰ ਨੇ, ਜੋ ਕਿ ਹਰਪਾਲਪੁਰ ਦਾ ਕੋਈ ਵਿਅਕਤੀ ਹੈ, ਜੋ ਉਸ ਦਾ ਹਰਵਿੰਦਰ ਨਾਮ ਦਾ, ਜੋ ਉਸ ਦਾ ਖਾਸ ਆਦਮੀ ਹੈ ਬੀਜੇਪੀ ਦਾ, ਉਸਨੇ ਧੱਕਾ ਮਾਰਿਆ, ਐਡੀ ਜ਼ੋਰ ਦੀ ਧੱਕਾ ਮਾਰਿਆ ਕਿ ਮੌਕੇ ਤੇ ਹੀ ਮੌਤ ਹੋ ਗਈ। ਸੋ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਕੱਲ੍ਹ ਨੂੰ 11 ਵਜੇ ਵੱਖ-ਵੱਖ ਥਾਵਾਂ ਤੇ ਇਕੱਠੇ ਹੋ ਕੇ ਰੋਸ ਮੁਜ਼ਾਹਰੇ ਕਰਨੇ ਹਨ ਅਤੇ ਨਾਲ ਦੀ ਨਾਲ ਬੀਬੀ ਪਰਨੀਤ ਕੌਰ ਤੇ ਭਾਰਤੀ ਜਨਤਾ ਪਾਰਟੀ ਦੀਆਂ ਅਰਥੀਆਂ ਸਾੜ ਕੇ ਐਸਡੀਐਮਾਂ ਰਾਹੀਂ ਅਤੇ ਡੀਸੀਆਂ ਰਾਹੀਂ ਜਿੱਥੇ-ਜਿੱਥੇ ਵੀ ਤੁਸੀਂ ਹੋ, ਉੱਥੇ ਮੰਗ ਪੱਤਰ ਭੇਜਣਾ ਹੈ ਪੰਜਾਬ ਸਰਕਾਰ ਨੂੰ, ਤਾਂ ਜੋ ਉਸ ਵਿਅਕਤੀ ਦੇ ਖਿਲਾਫ 302 ਦਾ ਪਰਚਾ ਦਰਜ ਕੀਤਾ ਜਾਵੇ ਅਤੇ ਨਾਲ ਜੋ ਉਹਨਾਂ ਦੇ ਸਾਥੀ ਸਨ, ਉਹਨਾਂ ਦੇ ਉੱਤੇ ਵੀ ਇੱਕ ਸਾਜ਼ਿਸ਼ ਜਾਂ ਕਤਲ ਦਾ ਹਾਲਾਤ ਪੈਦਾ ਕਰਨ ਦਾ ਪਰਚਾ ਦਰਜ ਕੀਤਾ ਜਾਵੇ, ਜਿਸ ਨੂੰ ਸਾਜ਼ਿਸ਼ ਵੀ ਕਿਹਾ ਜਾ ਸਕਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।